ਕੀ ਤੁਹਾਡੇ ਘਰ 'ਚ ਵੀ ਹੈ ਡੇਢ ਟਨ ਦਾ AC? ਫਿਕਰ ਨਾ ਕਰੋ, ਬਿੱਲ ਆਵੇਗਾ ਬੇਹੱਦ ਹੀ ਘੱਟ। ਔਰ AC 'ਚ ਕਰ ਲਓ ਆ Setting. ਜੀ ਹਾਂ, ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਹਰ ਘਰ ਦੇ ਵਿੱਚ AC ਚੱਲਣਾ ਵੀ ਲਗਭਗ ਸ਼ੁਰੂ ਹੋ ਚੁੱਕਿਆ ਹੈ, ਪਰ ਹਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਹਿਮ ਦਾ ਮਾਹੌਲ ਹੈ, ਇਹ ਡਰ ਦੀ ਚਿੰਤਾ ਹੈ ਕਿ ਬਿੱਲ ਜ਼ਿਆਦਾ ਆਵੇਗਾ। ਤਾਂ ਕਈ ਘਰਾਂ ਦੇ ਵਿੱਚ ਹਜੇ ਵੀ ਜਿਹੜੇ ਕਿ AC ਰਾਤ ਦੇ ਵੇਲੇ ਨਹੀਂ ਚਲਾਏ ਜਾਂਦੇ। ਦੱਸਦੇ ਕਿ ਇੱਕ ਮੱਧਮ ਆਕਾਰ ਦੇ ਕਮਰੇ ਦੇ ਲਈ ਡੇਢ ਟਨ ਦਾ AC ਕਾਫੀ ਹੈ। ਹਾਲਾਂਕਿ AC ਖਰੀਦਣ ਦੇ ਵੇਲੇ ਲੋਕਾਂ ਦੇ ਲਈ ਬਿਜਲੀ ਦਾ ਬਿੱਲ ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਤਾਂ ਕਈ ਘਰਾਂ ਦੇ ਵਿੱਚ AC ਤਾਂ ਹੈ, ਪਰ ਇਸ ਗਰਮੀ ਦੇ ਵਿੱਚ ਉਹ ਰਾ ਸਾਰੀ ਰਾਤ AC ਨਹੀਂ ਚਲਾਉਂਦੇ ਤਾਂ ਜੋ ਬਿਜਲੀ ਦਾ ਬਿੱਲ ਕਿਤੇ ਵੱਧ ਨਾ ਆ ਜਾਵੇ। ਤਾਂ ਅਜਿਹੀ ਸਥਿਤੀ ਦੇ ਵਿੱਚ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਗਣਿਤ ਬਾਰੇ ਦੱਸਣਾ ਦੱਸਾਂਗੇ ਕਿ ਇਸ ਨਾਲ ਤੁਸੀਂ ਸਮਝ ਸਕੋਗੇ ਕਿ ਜੇਕਰ ਡੇਢ ਟਨ ਦਾ AC ਜੇਕਰ ਤੁਸੀਂ ਰੋਜ਼ਾਨਾ ਅੱਠ ਘੰਟੇ ਚਲਾਉਂਦੇ ਹੋ ਤਾਂ ਤੁਹਾਡਾ ਮਹੀਨੇ ਦਾ ਅੰਤ ਦੇ ਵਿੱਚ ਕਿੰਨਾ ਬਿੱਲ ਆ ਸਕਦਾ ਹੈ, ਕਿੰਨਾ ਤੁਹਾਡੀ ਜੇਬ ਤੇ ਅਸਰ ਪੈ ਸਕਦਾ ਹੈ, ਕਿੰਨਾ ਤੁਹਾਡਾ ਖਰਚਾ ਆ ਸਕਦਾ ਹੈ। ਤਾਂ ਮੰਨ ਲਓ ਕਿ ਜੇਕਰ ਤੁਸੀਂ ਰੋਜ਼ਾਨਾ ਅੱਠ ਘੰਟੇ ਲਗਾਤਾਰ ਇਨਵਰਟਰ ਤਕਨੀਕ ਵਾਲਾ ਇੱਕ ਪੁਆਇੰਟ ਪੰਜ ਟਨ ਦਾ L G A C ਵਰਤਦੇ ਹੋ, ਇਨਵਰਟਰ ਇੱਕ ਪੁਆਇੰਟ ਪੰਜ ਟਨ L G A C ਅੱਸੀ ਪਰਸੈਂਟ ਊਰਜਾ ਖਪਤ ਵਿਕਲਪ ਦੇ ਨਾਲ ਪਹਿਲੇ ਘੰਟੇ ਦੇ ਵਿੱਚ ਲਗਭਗ ਸੱਤ ਸੌ ਵਾਟ ਆਵਰ ਦੀ ਖਪਤ ਕਰੇਗਾ। ਤਾਂ ਇਸ ਤੋਂ ਬਾਅਦ ਇਹ ਚਾਰ ਘੰਟੇ ਪੰਜ ਸੌ ਵਾਟ ਬਿਜਲੀ ਦੀ ਖਪਤ ਕਰਦਾ ਹੈ। ਇਸ ਤੋਂ ਬਾਅਦ ਤਿੰਨ ਘੰਟੇ 'ਚ ਕਰੀਬ ਦੋ ਸੌ ਵਾਟ ਬਿਜਲੀ ਦੀ ਖਪਤ ਹੋਵੇਗੀ। ਹਾਲਾਂਕਿ ਇਹ ਬਾਹਰੀ ਤਾਪਮਾਨ ਦੇ ਉੱਤੇ ਨਿਰਭਰ ਕਰੇਗਾ। ਇੱਥੇ ਔਸਤ ਤਾਪਮਾਨ ਦੇ ਉੱਤੇ ਗਣਨਾ ਕੀਤੀ ਗਈ ਹੈ, ਭਾਵ ਅੱਠ ਘੰਟੇ ਚੱਲਣ ਤੋਂ ਬਾਅਦ ਇੱਕ ਪੁਆਇੰਟ ਪੰਜ ਟਨ L G inverter A C ਦੀ ਖਪਤ ਤਿੰਨ ਪੁਆਇੰਟ ਤਿੰਨ ਮਾਈਨਸ ਚਾਰ ਯੂਨਿਟ ਤੱਕ ਰਹਿ ਸਕਦੀ ਹੈ। ਤਾਂ ਇੱਥੇ ਜੋ ਗਣਨਾ ਕੀਤੀ ਗਈ ਹੈ ਤੁਸੀਂ ਦੇਖੀ ਹੈ ਹੁਣ। ਤਾਂ ਦੱਸ ਦਈਏ ਕਿ ਹੁਣ ਏਸੀ ਵੀ ਜਿਹੜੀ ਏਸੀ ਦੀ ਨਵੀਨਤਮ ਟੈਕਨੋਲੋਜੀ ਦੇ ਅਨੁਸਾਰ ਰੱਖੀ ਗਈ ਹੈ ਕਿ ਅੱਠ ਘੰਟੇ ਦੇ ਵਿੱਚ ਕਿੰਨੇ ਯੂਨਿਟ ਆ ਸਕਦੀ ਹੈ। ਤਾਂ ਮਤਲਬ ਕਿ ਤੁਸੀਂ ਅੱਠ ਘੰਟੇ ਏਸੀ ਚਲਾ ਕੇ ਰੋਜ਼ਾਨਾ ਚਾਰ ਮਾਈਨਸ ਪੰਜ ਯੂਨਿਟ ਬਿਜਲੀ ਦੀ ਖਪਤ ਦਾ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਸੇ ਲਈ ਇੱਥੇ ਅੱਠ ਘੰਟੇ ਦਾ ਹਿਸਾਬ ਰੱਖਿਆ ਗਿਆ ਹੈ, ਕਿਉਂਕਿ ਦੇਖਿਆ ਜਾਂਦਾ ਹੈ ਕਿ ਬਹੁਤ ਘਰਾਂ ਦੇ ਵਿੱਚ ਦਿਨ ਦੇ ਵੇਲੇ ਏਸੀ ਨਹੀਂ ਚਲਾਇਆ ਜਾਂਦਾ, ਕਿਉਂਕਿ ਦਿਨ ਵੇਲੇ ਸਾਰੇ ਆਪਣੇ ਕੰਮਕਾਜਾਂ ਨੂੰ ਬਿਜ਼ੀ ਹੁੰਦੇ ਨੇ, ਲੇਡੀਜ਼ ਵੀ ਆਪਣੇ ਘਰ ਦੇ ਕੰਮਾਂ ਦੇ ਵਿੱਚ ਰੁੱਝੇ ਹੁੰਦੇ ਨੇ ਤੇ ਜੈਂਟਸ ਵੀ ਜਿਹੜੇ ਕਿ ਆਪਣੇ ਨੌਕਰੀ ਪੇਸ਼ੇ ਦੇ ਲਈ ਬਾਹਰ ਜਾਂਦੇ ਨੇ। ਤੇ ਜਦੋਂ ਰਾਤ ਨੂੰ ਵਿਹਲੇ ਹੋ ਜਾਂਦੇ ਨੇ, ਖਾ ਪੀ ਕੇ ਸੌਣ ਦੀ ਜਦੋਂ ਕਰਦੇ ਨੇ, ਤੇ ਆਰਾਮ ਦੀ ਨੀਂਦ ਦੇ ਲਈ ਉਹ ਏਸੀ ਚਲਾਉਣ ਦੇ ਜ਼ਿਆਦਾ ਪ੍ਰੈਫਰ ਕਰਦੇ ਨੇ। ਤਾਂ ਦੱਸ ਦਈਏ ਕਿ ਅੱਠ ਘੰਟੇ ਦੇ ਹਿਸਾਬ ਦੇ ਨਾਲ ਇਹ ਸਾਰਾ ਰੱਖਿਆ ਗਿਆ, ਕਿਉਂਕਿ ਬਹੁਤੇ ਆਮ ਘਰਾਂ ਦੇ ਵਿੱਚ ਏਸੀ ਦੀ ਵਰਤੋਂ ਜਿਹੜੀ ਕਿ ਰਾਤ ਦੇ ਸੌਣ ਵੇਲੇ ਹੀ ਕੀਤੀ ਜਾਂਦੀ ਹੈ। ਪਰ ਪੁਰਾਣੇ ਜਿਹੜੇ ਕਿ ਏਸੀ ਨੇ ਦੋ ਹਜ਼ਾਰ ਮਾਈਨਸ ਦੋ ਹਜ਼ਾਰ ਪੰਜ ਸੌ ਵਾਟ ਬਿਜਲੀ ਦੀ ਖਪਤ ਕਰ ਸਕਦਾ ਹੈ ਅਤੇ ਇਹਨਾਂ ਨੂੰ ਖਰੀਦਣ ਦੇ ਨਤੀਜੇ ਦੇ ਵਜੋਂ ਬਿਜਲੀ ਦੇ ਬਿੱਲ ਵੱਧ ਸਕਦੇ ਨੇ। ਅਜਿਹੇ 'ਚ ਅੱਠ ਘੰਟੇ ਏਸੀ ਚਲਾਉਣ ਦੇ ਉੱਤੇ ਵੀਹ ਯੂਨਿਟ ਖਰਚ ਹੋ ਸਕਦਾ ਹੈ। ਕੀ ਤੁਹਾਡੇ ਘਰ 'ਚ ਵੀ ਹੈ ਡੇਢ ਟਨ ਦਾ ਏਸੀ? ਫਿਕਰ ਨਾ ਕਰੋ, ਬਿੱਲ ਆਵੇਗਾ ਬੇਹੱਦ ਹੀ ਘੱਟ।
ਔਰ AC 'ਚ ਕਰ ਲਓ ਆ Setting. ਜੀ ਹਾਂ, ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਹਰ ਘਰ ਦੇ ਵਿੱਚ AC ਚੱਲਣਾ ਵੀ ਲਗਭਗ ਸ਼ੁਰੂ ਹੋ ਚੁੱਕਿਆ ਹੈ, ਪਰ ਹਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਹਿਮ ਦਾ ਮਾਹੌਲ ਹੈ, ਇਹ ਡਰ ਦੀ ਚਿੰਤਾ ਹੈ ਕਿ ਬਿੱਲ ਜ਼ਿਆਦਾ ਆਵੇਗਾ। ਤਾਂ ਕਈ ਘਰਾਂ ਦੇ ਵਿੱਚ ਹਜੇ ਵੀ ਜਿਹੜੇ ਕਿ ਏਸੀ ਰਾਤ ਦੇ ਵੇਲੇ ਨਹੀਂ ਚਲਾਏ ਜਾਂਦੇ। ਦੱਸਦੇ ਕਿ ਇੱਕ ਮੱਧਮ ਆਕਾਰ ਦੇ ਕਮਰੇ ਦੇ ਲਈ ਡੇਢ ਟਨ ਦਾ ਏਸੀ ਕਾਫੀ ਹੈ। ਹਾਲਾਂਕਿ ਏਸੀ ਖਰੀਦਣ ਦੇ ਵੇਲੇ ਲੋਕਾਂ ਦੇ ਲਈ ਬਿਜਲੀ ਦਾ ਬਿੱਲ ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਤਾਂ ਕਈ ਘਰਾਂ ਦੇ ਵਿੱਚ ਏਸੀ ਤਾਂ ਹੈ, ਪਰ ਇਸ ਗਰਮੀ ਦੇ ਵਿੱਚ ਉਹ ਰਾ ਸਾਰੀ ਰਾਤ ਏਸੀ ਨਹੀਂ ਚਲਾਉਂਦੇ ਤਾਂ ਜੋ ਬਿਜਲੀ ਦਾ ਬਿੱਲ ਕਿਤੇ ਵੱਧ ਨਾ ਆ ਜਾਵੇ। ਤਾਂ ਅਜਿਹੀ ਸਥਿਤੀ ਦੇ ਵਿੱਚ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਗਣਿਤ ਬਾਰੇ ਦੱਸਣਾ ਦੱਸਾਂਗੇ ਕਿ ਇਸ ਨਾਲ ਤੁਸੀਂ ਸਮਝ ਸਕੋਗੇ ਕਿ ਜੇਕਰ ਡੇਢ ਟਨ ਦਾ ਏਸੀ ਜੇਕਰ ਤੁਸੀਂ ਰੋਜ਼ਾਨਾ ਅੱਠ ਘੰਟੇ ਚਲਾਉਂਦੇ ਹੋ ਤਾਂ ਤੁਹਾਡਾ ਮਹੀਨੇ ਦਾ ਅੰਤ ਦੇ ਵਿੱਚ ਕਿੰਨਾ ਬਿੱਲ ਆ ਸਕਦਾ ਹੈ, ਕਿੰਨਾ ਤੁਹਾਡੀ ਜੇਬ ਤੇ ਅਸਰ ਪੈ ਸਕਦਾ ਹੈ, ਕਿੰਨਾ ਤੁਹਾਡਾ ਖਰਚਾ ਆ ਸਕਦਾ ਹੈ। ਤਾਂ ਮੰਨ ਲਓ ਕਿ ਜੇਕਰ ਤੁਸੀਂ ਰੋਜ਼ਾਨਾ ਅੱਠ ਘੰਟੇ ਲਗਾਤਾਰ ਇਨਵਰਟਰ ਤਕਨੀਕ ਵਾਲਾ ਇੱਕ ਪੁਆਇੰਟ ਪੰਜ ਟਨ ਦਾ L G A C ਵਰਤਦੇ ਹੋ, ਇਨਵਰਟਰ ਇੱਕ ਪੁਆਇੰਟ ਪੰਜ ਟਨ L G A C ਅੱਸੀ ਪਰਸੈਂਟ ਊਰਜਾ ਖਪਤ ਵਿਕਲਪ ਦੇ ਨਾਲ ਪਹਿਲੇ ਘੰਟੇ ਦੇ ਵਿੱਚ ਲਗਭਗ ਸੱਤ ਸੌ ਵਾਟ ਆਵਰ ਦੀ ਖਪਤ ਕਰੇਗਾ। ਤਾਂ ਇਸ ਤੋਂ ਬਾਅਦ ਇਹ ਚਾਰ ਘੰਟੇ ਪੰਜ ਸੌ ਵਾਟ ਬਿਜਲੀ ਦੀ ਖਪਤ ਕਰਦਾ ਹੈ। ਇਸ ਤੋਂ ਬਾਅਦ ਤਿੰਨ ਘੰਟੇ 'ਚ ਕਰੀਬ ਦੋ ਸੌ ਵਾਟ ਬਿਜਲੀ ਦੀ ਖਪਤ ਹੋਵੇਗੀ। ਹਾਲਾਂਕਿ ਇਹ ਬਾਹਰੀ ਤਾਪਮਾਨ ਦੇ ਉੱਤੇ ਨਿਰਭਰ ਕਰੇਗਾ। ਇੱਥੇ ਔਸਤ ਤਾਪਮਾਨ ਦੇ ਉੱਤੇ ਗਣਨਾ ਕੀਤੀ ਗਈ ਹੈ, ਭਾਵ ਅੱਠ ਘੰਟੇ ਚੱਲਣ ਤੋਂ ਬਾਅਦ ਇੱਕ ਪੁਆਇੰਟ ਪੰਜ ਟਨ L G inverter A C ਦੀ ਖਪਤ ਤਿੰਨ ਪੁਆਇੰਟ ਤਿੰਨ ਮਾਈਨਸ ਚਾਰ ਯੂਨਿਟ ਤੱਕ ਰਹਿ ਸਕਦੀ ਹੈ। ਤਾਂ ਇੱਥੇ ਜੋ ਗਣਨਾ ਕੀਤੀ ਗਈ ਹੈ ਤੁਸੀਂ ਦੇਖੀ ਹੈ ਹੁਣ। ਤਾਂ ਦੱਸ ਦਈਏ ਕਿ ਹੁਣ ਏਸੀ ਵੀ ਜਿਹੜੀ ਏਸੀ ਦੀ ਨਵੀਨਤਮ ਟੈਕਨੋਲੋਜੀ ਦੇ ਅਨੁਸਾਰ ਰੱਖੀ ਗਈ ਹੈ ਕਿ ਅੱਠ ਘੰਟੇ ਦੇ ਵਿੱਚ ਕਿੰਨੇ ਯੂਨਿਟ ਆ ਸਕਦੀ ਹੈ। ਤਾਂ ਮਤਲਬ ਕਿ ਤੁਸੀਂ ਅੱਠ ਘੰਟੇ ਏਸੀ ਚਲਾ ਕੇ ਰੋਜ਼ਾਨਾ ਚਾਰ ਮਾਈਨਸ ਪੰਜ ਯੂਨਿਟ ਬਿਜਲੀ ਦੀ ਖਪਤ ਦਾ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਸੇ ਲਈ ਇੱਥੇ ਅੱਠ ਘੰਟੇ ਦਾ ਹਿਸਾਬ ਰੱਖਿਆ ਗਿਆ, ਕਿਉਂਕਿ ਦੇਖਿਆ ਜਾਂਦਾ ਹੈ ਕਿ ਬਹੁਤ ਘਰਾਂ ਦੇ ਵਿੱਚ ਦਿਨ ਦੇ ਵੇਲੇ ਏਸੀ ਨਹੀਂ ਚਲਾਇਆ ਜਾਂਦਾ, ਕਿਉਂਕਿ ਦਿਨ ਵੇਲੇ ਸਾਰੇ ਆਪਣੇ ਕੰਮਕਾਜਾਂ ਨੂੰ ਬਿਜ਼ੀ ਹੁੰਦੇ ਨੇ, ਲੇਡੀਜ਼ ਵੀ ਆਪਣੇ ਘਰ ਦੇ ਕੰਮਾਂ ਦੇ ਵਿੱਚ ਰੁੱਝੇ ਹੁੰਦੇ ਨੇ ਤੇ ਜੈਂਟਸ ਵੀ ਜਿਹੜੇ ਕਿ ਆਪਣੇ ਨੌਕਰੀ ਪੇਸ਼ੇ ਦੇ ਲਈ ਬਾਹਰ ਜਾਂਦੇ ਨੇ। ਤੇ ਜਦੋਂ ਰਾਤ ਨੂੰ ਵਿਹਲੇ ਹੋ ਜਾਂਦੇ ਨੇ, ਖਾ ਪੀ ਕੇ ਸੌਣ ਦੀ ਜਦੋਂ ਕਰਦੇ ਨੇ, ਤੇ ਆਰਾਮ ਦੀ ਨੀਂਦ ਦੇ ਲਈ ਉਹ ਏਸੀ ਚਲਾਉਣ ਦੇ ਜ਼ਿਆਦਾ ਪ੍ਰੈਫਰ ਕਰਦੇ ਨੇ। ਤਾਂ ਦੱਸ ਦਈਏ ਕਿ ਅੱਠ ਘੰਟੇ ਦੇ ਹਿਸਾਬ ਦੇ ਨਾਲ ਇਹ ਸਾਰਾ ਰੱਖਿਆ ਗਿਆ, ਕਿਉਂਕਿ ਬਹੁਤੇ ਆਮ ਘਰਾਂ ਦੇ ਵਿੱਚ ਏਸੀ ਦੀ ਵਰਤੋਂ ਜਿਹੜੀ ਕਿ ਰਾਤ ਦੇ ਸੌਣ ਵੇਲੇ ਹੀ ਕੀਤੀ ਜਾਂਦੀ ਹੈ। ਪਰ ਪੁਰਾਣੇ ਜਿਹੜੇ ਕਿ ਏਸੀ ਨੇ ਦੋ ਹਜ਼ਾਰ ਮਾਈਨਸ ਦੋ ਹਜ਼ਾਰ ਪੰਜ ਸੌ ਵਾਟ ਬਿਜਲੀ ਦੀ ਖਪਤ ਕਰ ਸਕਦਾ ਹੈ ਅਤੇ ਇਹਨਾਂ ਨੂੰ ਖਰੀਦਣ ਦੇ ਨਤੀਜੇ ਦੇ ਵਜੋਂ ਬਿਜਲੀ ਦੇ ਬਿੱਲ ਵੱਧ ਸਕਦੇ ਨੇ। ਅਜਿਹੇ 'ਚ ਅੱਠ ਘੰਟੇ ਏਸੀ ਚਲਾਉਣ ਦੇ ਉੱਤੇ ਵੀਹ ਯੂਨਿਟ ਖਰਚ ਹੋ ਸਕਦਾ ਹੈ।